ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JassiMaanAstro। ਕਹਿੰਦੇ ਆ ਕਿ ਖੁਦ ਕੋ ਬਿਹਤਰ ਬਣਾने ਦੀ ਕੋਸ਼ਿਸ਼ ਕਰੋ, ਮਤਲਬ ਆਪਣੇ ਆਪ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰੋ। ਇਹੀ ਅਸਲੀ ਨਸ਼ਾ ਹੈ, ਇਹੀ ਅਸਲੀ ਚੀਜ਼ ਹੈ। ਜਦੋਂ ਅਸੀਂ ਕਾਪੀ ਕਰਦੇ ਹਾਂ, ਅਸਲ 'ਚ ਅਸੀਂ ਕਰਦੇ ਹੀ ਕਾਪੀ ਹਾਂ। ਹੁਣ ਦੇਖੋ, ਮੈਂ ਜੋ ਕੁਝ ਬੋਲ ਰਹੀ ਹਾਂ, ਜੋ ਸ਼ਬਦ ਨੇ ਮੇਰੇ, ਇਹ ਮੇਰੇ ਆਪਣੇ ਮੇਰੇ ਅੰਦਰੋਂ ਨਿਕਲ ਰਹੇ ਆ, ਪਰ ਸਿੱਖੇ ਤਾਂ ਮੈਂ ਦੁਨੀਆਦਾਰੀ ਚੋਂ ਹੈ, ਹੈ ਤੇ ਐਕਸਪੀਰੀਅੰਸ ਇੱਥੇ ਦਾ ਹੀ। ਤੇ ਜੇ ਕੋਈ ਮੈਨੂੰ ਕੋਈ ਗਲਤ ਵੀ ਕਹਿੰਦਾ ਏ ਤਾਂ ਮੈਂ ਕਿਹੜਾ ਕੋਈ ਉੱਤੋਂ ਲੈ ਕੇ ਆਈ ਹਾਂ ਕੋਈ ਚੀਜ਼, ਹਨਾ? ਹਾਂ, ਇਹ ਗੱਲ ਹੈ, ਅਗਰ ਕੋਈ ਕੋਈ ਡਾਕਟਰ ਕਿਸੇ ਤਰ੍ਹਾਂ ਦੀ ਦਵਾਈ ਦੇ ਰਿਹਾ ਹੈ, ਉਹਦੇ ਕੋਲ ਉਸ ਤਰ੍ਹਾਂ ਦਾ ਐਕਸਪੀਰੀਅੰਸ ਹੈ, ਤਾਂ ਉਹ ਬੜੇ ਮਾਣ ਨਾਲ ਕਹਿ ਸਕਦਾ ਕਿਸੇ ਨੂੰ ਕਿ ਭਾਈ ਤੁਸੀਂ ਆਹ ਚੀਜ਼ ਲਵੋ, ਇਹਦੇ ਨਾਲ ਮੇਰੇ ਦੋ ਪੇਸ਼ੈਂਟ ਨੂੰ ਫਾਇਦਾ ਹੋਇਆ ਤੇ ਤੁਸੀਂ ਇਹ ਵੀ ਲਓਗੇ ਤੇ ਸ਼ਾਇਦ ਤੁਹਾਨੂੰ ਵੀ ਫਾਇਦਾ ਹੋ ਜਾਏ। ਇੱਕ ਗੱਲ ਹੰਡਰਡ ਪਰਸੈਂਟ ਸਹੀ ਆ ਕਿ ਹਰ ਚੀਜ਼ ਹਰ ਕਿਸੇ ਲਈ ਨਹੀਂ ਬਣੀ, ਇਹ ਵੀ ਮੰਨਣ ਵਾਲੀ ਗੱਲ ਹੈ। ਇਹ ਜ਼ਰੂਰੀ ਨਹੀਂ ਹੈ ਕਿ ਤੁਹਾਡੇ ਤੁਹਾਡੇ ਐਕਸਪੀਰੀਅੰਸ ਨਾਲ ਪੰਜ ਨੂੰ, ਦਸ ਨੂੰ, ਪੰਦਰਾਂ ਨੂੰ ਫਾਇਦਾ ਹੋਇਆ ਤੇ ਵੀਹ ਨੂੰ ਵੀ ਹੋ ਜਾਊਗਾ, ਹਨਾ? ਤਾਂ ਹੋ ਸਕਦਾ ਪੰਜ ਨੂੰ ਨਾ ਵੀ ਹੋਵੇ। ਪਰ ਗੱਲ ਕੀ ਹੈ? ਗੱਲ ਇਹ ਹੈ ਕਿ ਜਿਹੜਾ ਤੁਹਾਡਾ ਲਾਈਫ ਦਾ ਐਕਸਪੀਰੀਅੰਸ ਹੁੰਦਾ ਹੈ, ਤੁਸੀਂ ਦੂਜਿਆਂ ਨਾਲ ਸ਼ੇਅਰ ਕਰਦੇ ਹੋ। ਅੱਜ ਕੱਲ੍ਹ ਜਰੀਆ ਬਣ ਗਿਆ ਮੋਬਾਇਲ। ਬਹੁਤੇ ਲੋਕ ਆਪਣੀਆਂ ਗੱਲਾਂ ਸ਼ੇਅਰ ਕਰਦੇ ਆ, ਬਹੁਤੇ ਲੋਕ ਆਪਣੀ ਲਾਈਫ ਦਾ ਐਕਸਪੀਰੀਅੰਸ ਸ਼ੇਅਰ ਕਰਦੇ ਆ, ਕੁਝ ਕੁ ਘਟਨਾਵਾਂ ਸ਼ੇਅਰ ਕਰਦੇ ਆ, ਹਨਾ? ਤੇ ਕੁਝ ਕੁ ਲੋਕ ਜੋ ਸਿੱਖੇ ਹੁੰਦੇ ਆ, ਉਹ ਲੋਕ ਸ਼ੇਅਰ ਕਰਦੇ ਆ ਚੀਜ਼ਾਂ, ਗੱਲਾਂ, ਬਾਤਾਂ। ਚਲੋ, ਜੋ ਕੁਦਰਤ ਨੇ ਕਿਸੇ ਨੂੰ ਕੰਮ ਲਾਇਆ, ਉਹਨੇ ਉਹ ਹੀ ਕਰਨਾ, ਇਹ ਗੱਲ ਮੰਨਣ ਵਾਲੀ ਆ। ਜੋ ਕੋਈ ਕਰ ਰਿਹਾ, ਹਰ ਕੋਈ ਆਪਣੇ ਕਰਮ ਹੀ ਕਰ ਰਿਹਾ ਤੇ ਕਰਮ ਉਸਦਾ ਫਲ ਉਹਨੂੰ ਹੀ ਮਿਲਣਾ ਜਿਹਨੇ ਜਿੱਦਾਂ ਦੇ ਕਰਮ ਕਰਨੇ ਆ। ਉਹ ਕਹਿੰਦੇ ਭਾਈ ਇਹ ਬੂਟੇ ਨੂੰ ਕੀ ਲੱਗੂਗਾ? ਕਹਿੰਦਾ ਜਿਹੜਾ ਬੀਜਾਂਗੇ ਉਹੀ ਲੱਗੂ। ਜੇ ਅਮਰੂਦ ਲਾਇਆ ਤਾਂ ਅਮਰੂਦ ਹੀ ਲੱਗਣੇ ਆ, ਇਹਨੂੰ ਕੁਛ ਹੋਰ ਤੇ ਲੱਗਣੋਂ ਰਿਹਾ। ਤਾਂ ਇਸ ਕਰਕੇ ਪੁੱਛਣ ਵਾਲਾ ਤੇ ਦੱਸਣ ਵਾਲਾ ਅਸਲ 'ਚ ਸਮਝ ਜਾਣਾ ਚਾਹੀਦਾ ਕਿ ਜਿਸ ਤਰ੍ਹਾਂ ਦਾ ਅਸੀਂ ਪੇੜ ਲਾਉਂਦੇ ਆ, ਉਦਾਂ ਦੇ ਹੀ ਸਾਨੂੰ ਫਲ ਲੱਗਣਗੇ। ਬਸ ਹਾਂ, ਐਕਸਪੀਰੀਅੰਸ ਬੰਦਾ ਇਹ ਦੱਸ ਸਕਦਾ ਕਿ ਭਾਈ ਇਹਨੂੰ ਫਲ ਕਦੋਂ ਲੱਗਣਾ। ਹੁਣ ਤੁਸੀਂ ਸਮਝ ਗਏ ਗੱਲਬਾਤ ਦਾ ਤਰੀਕਾ ਕਿ ਕਦੋਂ ਲੱਗਣਗੇ, ਕਦੋਂ ਕਿਹਨੂੰ ਪਤਾ ਹੋਊ, ਜਾਂ ਤਾਂ ਮਾਲੀ ਨੂੰ ਪਤਾ ਹੋਊ, ਹਨਾ? ਤੇ ਕਈਆਂ ਨੂੰ ਲੱਗਦੇ ਵੀ ਨਹੀਂ, ਇਹ ਵੀ ਪਤਾ ਲੱਗ ਜਾਂਦਾ, ਇਹ ਵੀ ਪਤਾ ਲੱਗ ਜਾਂਦਾ। ਜ਼ਰੂਰੀ ਨੀ ਗਾ ਹਰ ਪੇੜ ਨੂੰ ਸਿਰਫ ਫਲ ਹੀ ਲੱਗਦੇ ਆ, ਕਈਆਂ ਨੂੰ ਸਿਰਫ ਫੁੱਲ ਵੀ ਲੱਗਦੇ ਆ। ਤਾਂ ਇਸੇ ਕਰਕੇ ਤਰ੍ਹਾਂ ਤਰ੍ਹਾਂ ਦੀ ਦੁਨੀਆ ਹੈ ਤੇ ਹਰ ਤਰ੍ਹਾਂ ਦੀ ਪ੍ਰਕਿਰਤੀ ਦੇ ਰੰਗ ਨੇ। ਇਸ ਕਰਕੇ ਜੋ ਕੋਈ ਜਿਸ ਰੰਗ 'ਚ ਰੰਗਿਆ, ਉਹਨੇ ਉਸੇ ਤਰ੍ਹਾਂ ਦੇ ਨਾਲ ਹੀ ਆਪਣੀ ਜ਼ਿੰਦਗੀ ਨੂੰ ਉਸ ਤਰੀਕੇ ਨਾਲ ਰੰਗ ਕੇ ਇੱਥੋਂ ਸਮਾਂ ਕੱਢ ਕੇ ਚਲਾ ਜਾਣਾ, ਕਿਉਂਕਿ ਹਰ ਕੋਈ ਕੱਢਣ ਤੇ ਸਮਾਂ ਹੀ ਆਇਆ, ਹਨਾ? ਕਿਸੇ ਦੀ ਸਲਾਹ ਕਿਸੇ ਨੂੰ ਤਾਰ ਦਿੰਦੀ ਆ ਤੇ ਕਈ ਵਾਰੀ ਕਿਸੇ ਦੀ ਸਲਾਹ ਕਿਸੇ ਨੂੰ ਨੁਕਸਾਨ ਵੀ ਕਰਾ ਜਾਂਦੀ ਆ। ਤਾਂ ਇਸ ਕਰਕੇ ਹਰ ਚੀਜ਼ ਨੂੰ ਜਾਂਚ ਕੇ, ਪਰਖ ਕੇ, ਤਰਕ ਨਾਲ, ਲੌਜਿਕ ਨਾਲ ਕਰਨਾ ਚਾਹੀਦਾ। ਇਹ ਜ਼ਰੂਰੀ ਨਹੀਂ ਹੈ ਕਿ ਜੇ ਕੋਈ ਚੀਜ਼ ਕਿਸੇ ਨੇ ਬੋਲੀ ਆ, ਜੇ ਕਹੀ ਆ, ਤਾਂ ਉਹ ਕੋਈ ਉੱਤੋਂ ਲਿਖਾ ਕੇ ਲੈ ਕੇ ਆਇਆ। ਜਿੱਦਾਂ ਹੁਣ ਵਾਸਤੂ ਟਿਪ ਆਪਾਂ ਦੱਸਦੇ ਹਾਂ, ਵਾਸਤੂ ਟਿਪ ਕਿੱਥੋਂ ਦੱਸਦੇ ਹਾਂ ਆਪਾਂ? ਥੋੜ੍ਹਾ ਹੀ ਬਣਾਏ ਆ, ਕਿਤਾਬਾਂ 'ਚ ਲਿਖੇ ਆ, ਲੋਕਾਂ ਨੇ ਐਕਸਪੀਰੀਅੰਸ ਕੀਤਾ ਏ, ਜਿਨ੍ਹਾਂ ਦੇ ਨਾਲ ਉੱਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਉਹ ਕਰਦੇ ਆ, ਹਨਾ? ਰੰਗਾਂ ਤੇ ਤਰੰਗਾਂ ਨਾਲ ਜ਼ਿੰਦਗੀ ਬਣਦੀ ਆ। ਕੁਦਰਤ ਦੇ ਦੋ ਹੀ ਰੰਗ ਨੇ ਤੇ ਕੁਦਰਤ ਨੇ ਜਿਸ ਤਰ੍ਹਾਂ ਨਾਲ ਜਿਸ ਨੂੰ ਜਿਸ ਤਰ੍ਹਾਂ ਦੀ ਮਿੱਟੀ ਲਗਾ ਕੇ ਇਸ ਦੁਨੀਆ 'ਚ ਪੈਦਾ ਕੀਤਾ, ਭੇਜਿਆ, ਉਹਨੇ ਉੱਦਾਂ ਦੇ ਹੀ ਕੰਮ ਕਰਨੇ ਆ। ਢੀਠ ਨੇ ਢੀਠ ਹੀ ਰਹਿਣਾ, ਠੀਕ? ਤੇ ਜੇ ਕੋਈ ਸ਼ਰੀਫ ਹੈ ਤਾਂ ਉਹਨੇ ਸ਼ਰੀਫ ਹੀ ਰਹਿਣਾ, ਹਨਾ। ਤੇ ਜੇ ਕੋਈ ਆਪਾਂ ਕਹੀਏ ਕਿ ਕਿਸੇ ਨੂੰ ਭਾਈ ਕੋਈ ਚਾਰ ਸ਼ਬਦ ਜਾਂ ਕਿਸੇ ਦੀ ਚਾਰ ਜਣਿਆਂ ਦੀ ਸਲਾਹ ਕਿਸੇ ਦਾ ਰਸਤਾ ਬਦਲ ਦੂਗੀ, ਉਹਨੂੰ ਕਾਮਯਾਬ ਕਰਾ ਦੂਗੀ, ਜੇ ਕੁਦਰਤ ਨੇ ਉਹਦੀ ਕਿਸਮਤ ਕਰਮ 'ਚ ਉੱਦਾਂ ਦੀਆਂ ਹੀ ਚੀਜ਼ਾਂ ਲਿਖੀਆਂ ਨੇ ਤੇ ਉਹਨੇ ਉਹੀ ਕਰਨੀਆਂ ਨੇ, ਤੇ it's okay. ਜੋ ਜਿਸ ਤਰ੍ਹਾਂ ਨਾਲ ਜੋ ਦੁਨੀਆ 'ਚ ਕੋਈ ਕਰ ਰਿਹਾ ਤਾਂ ਉਹ ਆਪਣਾ ਕੰਮ ਤੇ ਕਰਮ ਕਰ ਰਿਹਾ। ਬਸ ਸਹੀ ਸਲਾਹ ਕੀ ਹੈ ਕਿ ਆਪਣੇ ਆਪ ਨੂੰ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰਦੇ ਰਹੋ, ਆਪਣੇ ਆਪ ਆਪਣੇ ਕਰਮ ਨੂੰ ਸਹੀ ਕਰਦੇ ਰਹੋ, ਤੇ ਜੋ ਕੁਝ ਵੀ ਤੁਸੀਂ ਕਰ ਰਹੇ ਹੋ, ਤੁਸੀਂ ਤੁਹਾਨੂੰ ਕੁਦਰਤ ਨੇ ਉਸ ਰਸਤੇ ਪਾਇਆ। ਤਾਂ ਇਹ ਸੋਚੋ ਕਿ ਜੇ ਅਸੀਂ ਕਿਸੇ ਤਰ੍ਹਾਂ ਨਾਲ ਕੁਛ ਕਿਸੇ ਦਾ ਨੁਕਸਾਨ ਵੀ ਕਰ ਰਹੇ ਹਾਂ, ਹਨਾ, ਤਾਂ ਅੱਗੇ ਟੋਆ ਤੁਹਾਡੇ ਲਈ ਕੁਦਰਤ ਨੇ ਪੱਟ ਦੇਣਾ। ਇਹ ਪੱਕੀ ਗੱਲ ਆ, ਇਹ ਹੰਡਰਡ ਪਰਸੈਂਟ ਹੈ ਕਿ ਜਦੋਂ ਅਸੀਂ ਦੂਜੇ ਲਈ ਟੋਆ ਪੱਟਾਂਗੇ ਤੇ ਉਹ ਸਾਡੇ ਲਈ ਕੁਦਰਤ ਪੱਟੇਗੀ। ਇਹ ਨਹੀਂ ਹੀਲਾ ਵਸੀਲਾ ਵੀ ਕੁਦਰਤ ਬਣਾਉਂਦੀ ਹੈ, ਹਰ ਤਰ੍ਹਾਂ ਦੀ ਪਾਵਰ ਇਸ ਕੁਦਰਤ ਦੇ ਹੱਥ 'ਚ ਹੈ, ਇਹ ਹੱਥ 'ਚ ਹੈ, ਕਿਉਂਕਿ ਕਿਉਂਕਿ ਇਸ ਕੁਦਰਤ ਦੇ ਅੰਦਰ ਹੀ ਪੰਜ ਤੱਤਵ ਦੇ ਅੰਦਰ ਅਸੀਂ ਆਪਣਾ ਜ਼ਿੰਦਗੀ ਬਤੀਤ ਕਰਦੇ ਹਾਂ ਤੇ ਪੰਜ ਤੱਤਵ 'ਚ ਹੀ ਅਸੀਂ ਖਤਮ ਹੋ ਜਾਣਾ। ਹੁਣ ਇਹਦੇ 'ਚ ਗੱਲ ਕਿਹੜੀ ਚੱਕਣ ਵਾਲੀ ਹੈ, ਕਿਉਂਕਿ ਹੈ ਕੁਦਰਤ ਹੈ, ਉਸ ਨੂੰ ਅਸੀਂ ਕਿਸੇ ਵੀ ਰੂਪ ਵਿੱਚ ਕਿਸੇ ਵੀ ਨਾਮ ਨਾਲ ਯਾਦ ਕਰ ਸਕਦੇ ਹਾਂ। ਕੋਈ ਉਹਨੂੰ ਪਰਮਾਤਮਾ ਕਹਿੰਦਾ, ਕੋਈ ਉਹਨੂੰ ਕਿਸੇ ਹੋਰ ਨਾਲ ਵਾਹਿਗੁਰੂ ਨਾਲ ਯਾਦ ਕਰਦਾ, ਕੋਈ ਉਹਨੂੰ ਸ਼ਿਵ ਜੀ ਨਾਲ ਯਾਦ ਕਰਦਾ। ਗੱਲ ਤੇ ਕੁਦਰਤ ਦੀ ਹੈ, ਗੱਲ ਤੇ ਪਾਵਰ ਦੀ ਹੈ, ਗੱਲ ਇਹ ਤੱਤਾਂ ਦੀ ਹੈ, ਤੇ ਇਹਨਾਂ ਦੇ ਮਿਸ਼ਰਣ ਨਾਲ ਅਸੀਂ ਇਸ ਧਰਤੀ ਤੇ ਜਨਮ ਲਿਆ ਤੇ ਬਸ ਇੱਥੇ ਹੀ ਖਤਮ ਹੋ ਜਾਣਾ, ਸੁਆਹ ਹੋਣਾ। ਕਾਹਦੀ ਦੁਸ਼ਮਣੀ ਹੈ ਕਿਸੇ ਨਾਲ, ਕਾਹਦੀ ਗੱਲਬਾਤ ਹੈ ਕਿਸੇ ਨਾਲ? ਬਸ ਆਪਣੇ ਆਪ ਨੂੰ ਬਿਹਤਰ ਬਣਾਓ, ਆਪਣੇ ਆਪ ਨੂੰ ਬਿਹਤਰ ਸਿਰਫ ਆਪਣੇ ਲਈ ਬਣਾਓ, ਆਪਣੇ ਲਈ ਬਣਾਓ ਕਿ ਆਪਣੇ ਆਪ ਨੂੰ ਲੱਗੇ ਕਿ ਮੈਂ ਮੈਨੂੰ ਜਿੱਦਾਂ ਪਰਮਾਤਮਾ ਨੇ ਬਣਾਇਆ, ਮੇਰੇ ਅੰਦਰ ਦਿਮਾਗ ਸੋਚ ਜਿੱਦਾਂ ਦੀ ਦਿੱਤੀ ਆ, ਉਸ ਅਨੁਸਾਰ ਮੈਂ ਸਹੀ ਆ। ਇਹ ਨਹੀਂ ਹੈ ਕਿ ਆਪਣਾ ਆਪਣਾ ਸਮਾਂ ਤੁਸੀਂ ਐਵੇਂ ਹੀ, ਕਿਉਂਕਿ ਸਮੇਂ ਨੇ ਮੁੜ ਕੇ ਨਹੀਂ ਆਉਣਾ। ਠੀਕ, ਬਹੁਤ ਹੀ ਸਮਝਦਾਰ ਹੋ ਤੁਸੀਂ, ਇਸੇ ਕਰਕੇ ਹੀ ਤਾਂ ਬਿਲਕੁਲ ਸਹੀ ਗੱਲ। ਇੱਕੀ ਨਵੰਬਰ ਵੀਹ ਸੌ ਪੱਚੀ ਦਿਨ ਸ਼ੁੱਕਰਵਾਰ ਦਾ। ਤਿਥੀ ਗੱਲ ਕਰੀਏ ਤਾਂ ਅੱਜ ਪ੍ਰਤੀਪਦਾ ਤਿਥੀ ਹੈ, ਯਾਨੀ ਮੱਸਿਆ ਖਤਮ ਹੋ ਗਈ ਤੇ ਪ੍ਰਤੀਪਦਾ ਤਿਥੀ ਦੁਪਹਿਰ ਨੂੰ ਦੋ ਵੱਜ ਕੇ ਅੜਤਾਲੀ ਮਿੰਟ ਤੱਕ ਚੱਲੇਗੀ। ਅਨੁਰਾਧਾ ਨਕਸ਼ਤਰ ਚੱਲੇਗਾ ਸ਼ਨੀ ਦਾ। ਤੇ ਗ੍ਰਹਿਾਂ ਦੇ ਮੁਤਾਬਕ ਅਗਰ ਆਪਾਂ ਗੱਲ ਕਰੀਏ ਸਿਤਾਰਿਆਂ ਦੀ, ਗ੍ਰਹਿਾਂ ਦੀ, ਤਾਂ ਚੰਦਰਮਾ ਅੱਜ ਵੀ ਤਕਰੀਬਨ ਅਹ ਚੰਦਰਮਾ ਜੋ ਹੈ ਵ੍ਰਿਸ਼ਚਿਕ ਅਨੁਰਾਧਾ ਨਕਸ਼ਤਰ 'ਚ ਰਹੇਗਾ ਤੇ ਪੂਰਾ ਦਿਨ ਸੂਰਜ ਨਾਲ ਹੀ ਯੁਤੀ ਬਣਾ ਕੇ ਰਹਿਣ ਵਾਲਾ ਹੈ। ਹੁਣ ਸੂਰਜ ਚੰਦਰ ਦਾ ਯੋਗ ਤੁਹਾਨੂੰ ਪਤਾ ਹੀ ਹੈ ਮੱਸਿਆ ਪੱਖ ਹੁੰਦਾ ਹੈ, ਪਰ ਕਿਉਂਕਿ ਮੱਸਿਆ ਪੱਖ ਤੇ ਦੁਪਹਿਰ ਨੂੰ ਖਤਮ ਹੋ ਜਾਣਾ, ਪਰ ਪੂਰਾ ਦਿਨ ਅੱਜ ਚੰਦਰਮਾ ਵ੍ਰਿਸ਼ਚਿਕ ਰਾਸ਼ੀ 'ਚ ਕੱਲ ਦੁਪਹਿਰ ਸ਼ਾਮ ਨੂੰ ਚਾਰ ਵੱਜ ਕੇ ਸੰਤਾਲੀ ਮਿੰਟ ਤੱਕ ਰਹੇਗਾ। ਸ਼ੁਕਲ ਪੱਖ ਹੋ ਗਿਆ ਆਰੰਭ, ਚਾਨਣ ਪੱਖ ਰੰਗ ਆਰੰਭ ਹੋ ਗਿਆ। ਗੰਢਮੂਲ ਦੁਪਹਿਰ ਨੂੰ ਇੱਕ ਵੱਜ ਕੇ ਛਪੰਜਾ ਮਿੰਟ ਤੋਂ ਸ਼ੁਰੂ ਹੋ ਜਾਣਗੇ। ਪਹਿਲਾਂ ਸ਼ਨੀ ਦਾ ਨਕਸ਼ਤਰ, ਉਸ ਤੋਂ ਬਾਅਦ ਬੁੱਧ ਦਾ ਨਕਸ਼ਤਰ ਹੋ ਜਾਏਗਾ। ਕਹਿਣ ਦਾ ਮਤਲਬ ਇਹ ਆ ਕਿ ਅੱਜ ਦੇ ਦਿਨ ਜਨਮ ਲੈਣ ਵਾਲੇ ਬੱਚੇ ਨੂੰ, ਦੁਪਹਿਰ ਤੋਂ ਬਾਅਦ ਜਨਮ ਲੈਣ ਵਾਲੇ ਬੱਚੇ ਨੂੰ ਗੰਢਮੂਲ ਦੀ ਪੂਜਾ ਲੱਗਣ ਵਾਲੀ ਆ, ਠੀਕ ਆ। ਤੇ ਅੱਜ ਸ਼ੁੱਕਰਵਾਰ ਵਾਲੇ ਦਿਨ ਗ੍ਰਹਿਾਂ ਦੇ ਮੁਤਾਬਕ ਰਾਹੂ ਕਾਲ ਦਾ ਟਾਈਮ ਡੇਢ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਰਹੇਗਾ।
ਯੰਤਰੀਆਂ 'ਚ ਲਿਖਿਆ ਬਾਈ ਰਾਹੂ ਕਾਲ ਦੇ ਟਾਈਮ ਤੇ ਕੋਈ ਕੰਮ ਨਹੀਂ ਕਰਨਾ ਚਾਹੀਦਾ, ਠੀਕ ਹੈ, ਇਸ ਕਰਕੇ ਆਪਾਂ ਇਹ ਕਹਿ ਰਹੇ ਹਾਂ। ਚਲੋ ਗੱਲ ਕਰੀਏ ਆਪਾਂ ਗ੍ਰਹਿਾਂ ਦੀ, ਗੱਲ ਕਰੀਏ ਆਪਾਂ ਸਿਤਾਰਿਆਂ ਦੀ, ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਐਰੀਸ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਅੱਜ ਚੰਦਰ ਤੇ ਬੁੱਧ ਤੇ ਸੂਰਜ ਤੇ ਮੰਗਲ ਦਾ ਯੋਗ ਅੱਠਵੇਂ ਸਥਾਨ ਵਿੱਚ ਅੱਜ ਵੀ ਬਣੇਗਾ। ਸ਼ਨੀ ਦਾ ਨਕਸ਼ਤਰ ਚੱਲਣ ਵਾਲਾ ਹੈ ਜੀ ਤਕਰੀਬਨ ਤਿੰਨ ਕੁ ਵਜੇ ਤੱਕ, ਹੈ ਨਾ, ਡੇਢ ਦੋ ਵਜੇ ਤੱਕ, ਉਦੋਂ ਤੱਕ ਜਨਮ ਲੈਣ ਵਾਲੇ ਬੱਚੇ ਨੂੰ ਗੰਢਮੂਲ ਦੀ ਪੂਜਾ ਲੱਗੇਗੀ ਤੇ ਉਸ ਤੋਂ ਬਾਅਦ ਬੁੱਧ ਦਾ ਨਕਸ਼ਤਰ ਜੋ ਡੇਢ ਤੋਂ ਬਾਅਦ ਗੰਢਮੂਲ ਖਤਮ ਹੋ ਸ਼ੁਰੂ ਹੋ ਜਾਣਗੇ। ਤਾਂ ਕੀ ਕਰਨਾ ਜੀ, ਬੁੱਧ ਦਾ ਨਕਸ਼ਤਰ ਤੁਹਾਨੂੰ ਐਨਰਜੀ ਅੱਛੀ ਦੇਵੇਗਾ, ਕੰਮਕਾਰ ਅੱਛਾ ਦੇਵੇਗਾ, ਸਥਿਤੀ ਅੱਛੀ ਦੇਵੇਗਾ ਹਰ ਕਿਸੇ ਲਈ, ਪਰ ਸ਼ਨੀ ਤੇ ਢੀਠ ਬਣ ਕੇ, ਜਿੱਦੀ ਬਣ ਕੇ ਕੋਈ ਕੰਮ ਨਹੀਂ ਕਰਨਾ। ਖਾਸ ਤੌਰ ਤੇ ਮਾਤਾ ਪਿਤਾ ਨਾਲ ਬਹਿਸਬਾਜ਼ੀ ਅੱਜ ਬਿਲਕੁਲ ਵੀ ਨਹੀਂ ਕਰਨੀ। ਵੈਸੇ ਤਾਂ ਚਲੋ ਕਦੇ ਵੀ ਨਹੀਂ ਕਰਨੀ ਚਾਹੀਦੀ, ਪਰ ਜੇ ਨਕਸ਼ਤਰ ਤੇ ਸਮਾਂ ਸਹੀ ਨਾ ਹੋਵੇ ਤਾਂ ਐਵੇਂ ਹੀ ਮਾਤਾ ਪਿਤਾ ਦਾ ਦਿਲ ਦੁਖਾਣਾ ਕੋਈ ਚੰਗੀ ਗੱਲ ਹੈ ਨਹੀਂ, ਹਨਾ। ਤੇ ਜੋ ਇੱਕ ਵੱਜ ਕੇ ਛਪੰਜਾ ਮਿੰਟ ਤੋਂ ਜੋ ਗੰਢਮੂਲ ਬਣਨ ਵਾਲੇ ਆ, ਉਹਦੇ ਲਈ ਤੁਸੀਂ ਪੰਛੀਆਂ ਨੂੰ ਹਰੀ ਮੂੰਗੀ ਪਾ ਸਕਦੇ ਹੋ, ਬਾਹਰ ਕਿਤੇ ਵੀ ਪਾ ਸਕਦੇ ਹੋ। ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲ ਦੇਣੀ ਚਾਹੀਦੀ ਹੈ। ਸੱਟ ਚੋਟ ਦਾ ਭੈ ਮਨ 'ਚ ਬਣਿਆ ਰਹੇਗਾ। ਆਰਾਮ ਨਾਲ ਚੱਲੋ, ਸ਼ਾਂਤੀ ਨਾਲ ਚੱਲੋ, ਸਮੇਂ ਤੇ ਲੰਘ ਜਾਣਾ, ਬੜੇ ਆਰਾਮ ਨਾਲ ਚੱਲੋ। ਸ਼ੁਭ ਰੰਗ ਅੱਜ ਵਾਈਟ ਰਹੇਗਾ, ਸ਼ੁਭ ਨੰਬਰ ਬਾਰਾਂ। ਟੌਰਸ ਯਾਨੀ ਵ੍ਰਿਖ ਰਾਸ਼ੀ। ਵ੍ਰਿਖ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਆ, ਦੇਖਿਆ ਜਾਵੇ ਤਾਂ ਸ਼ੁੱਕਰ ਦੀ ਐਨਰਜੀ ਸ਼ੁਭ ਹੈ, ਆਪਣੇ ਘਰ 'ਚ ਹੈ, ਤੁਲਾ ਰਾਸ਼ੀ 'ਚ ਚੱਲ ਰਿਹਾ ਹੈ। ਕੰਮਕਾਰ ਗੱਡੀਆਂ ਦਾ ਕਰਾਉਣ ਦੇ ਲਈ ਇਹ ਸਮਾਂ ਬਿਹਤਰ ਹੈ। ਕੋਈ ਤੁਸੀਂ ਕੰਸਟਰਕਸ਼ਨ ਦਾ ਕੰਮ ਕਰਾਉਣਾ ਤਾਂ ਉਹਦੇ ਲਈ ਵੀ ਅੱਛਾ ਹੀ ਆ। ਬਸ ਥੋੜਾ ਇਰੀਟੇਟ ਘੱਟ ਹੋਣਾ, ਥੋੜਾ ਖਿਝਣਾ ਘੱਟ ਹੈ, ਆਪਾਂ ਤੁਹਾਨੂੰ ਕੱਲ ਵੀ ਕਿਹਾ ਸੀ। ਮਾਂ ਦੇ ਪੈਰੀ ਹੱਥ ਲਾ ਕੇ ਦਿਨ ਦੀ ਕੀਤੀ ਸ਼ੁਰੂਆਤ ਚੰਗਾ ਫਾਇਦਾ ਦੇ ਜਾਏਗੀ। ਧਨ ਵੱਲੋਂ ਸੌਖੇ ਰਹੋਗੇ। ਦੁੱਧ ਮੱਥੇ ਤੇ ਜ਼ਰੂਰ ਲਾਓ। ਕੱਚ ਦਾ ਗਲਾਸ ਅੱਜ ਨਾ ਵਰਤੋ। ਜੈਮਿਨੀ ਯਾਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਦੇ ਸਿਤਾਰੇ ਜੋ ਨੇ, ਸਿਤਾਰਿਆਂ ਦੇ ਮੁਤਾਬਕ ਸ਼ਨੀ ਦਸਵੇਂ ਸਥਾਨ 'ਚ ਬਣਿਆ ਹੋਇਆ ਹੈ ਤੇ ਜੋ ਸੂਰਜ ਬੁੱਧ ਦਾ ਯੋਗ ਹੈ ਮੰਗਲ ਦੇ ਨਾਲ ਛੇਵੇਂ ਸਥਾਨ ਵਿੱਚ ਹੈ ਤੇ ਨਕਸ਼ਤਰ ਦੁਪਹਿਰ ਤੋਂ ਬਾਅਦ ਮਿੱਤਰ ਹੈ। ਵੈਸੇ ਪਹਿਲਾਂ ਵੀ ਸ਼ਨੀ ਦਾ ਨਕਸ਼ਤਰ ਚੰਗਾ ਹੀ ਹੈ। ਤੁਹਾਡੀ ਦਿੱਤੀ ਸਲਾਹ ਵੀ ਕੰਮ ਆਏਗੀ ਤੇ ਤੁਹਾਡੀ ਦਿੱਤੀ ਸਲਾਹ ਦੀ ਪ੍ਰਸ਼ੰਸਾ ਵੀ ਹੋਏਗੀ। ਵਿਰੋਧੀ ਵੀ ਦਬੇ ਰਹਿਣਗੇ, ਕੋਈ ਕੁਝ ਨਹੀਂ ਵਿਗਾੜ ਸਕੇਗਾ। ਕੋਸ਼ਿਸ਼ ਇਹ ਕਰਨੀ ਹੈ ਕਿ ਅੱਜ ਪੀਲਾ ਚੰਦਨ ਮੱਥੇ ਤੇ ਲਗਾ ਸਕਦੇ ਹੋ ਤਾਂ ਦਿਨ ਵਧੀਆ ਜਾਵੇ, ਇਹਦੇ ਲਈ ਹਲਕਾ ਜਿਹਾ ਹਰਾ ਰੰਗ ਪਹਿਨੋ। ਲਿਓ ਜਨ ਕੈਂਸਰ ਯਾਨੀ ਕਰਕ ਰਾਸ਼ੀ। ਕਰਕ ਰਾਸ਼ੀ ਦੇ ਲਈ ਸਿਤਾਰੇ ਅੱਜ ਦਾ ਦਿਨ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਥੋੜੀ ਭੱਜ ਨੱਠ ਜ਼ਿਆਦਾ ਕਰਨੀ ਪਵੇਗੀ, ਰਿਜ਼ਲਟ ਉਨਾ ਵਧੀਆ ਨਹੀਂ ਮਿਲੇਗਾ, ਪਰ ਮਿਹਨਤ ਮੁਤਾਬਕ ਮਿਹਨਤ ਤੇ ਕਰਨੀ ਹੋਈ ਚਾਹੀਦੀ ਆ, ਹਨਾ। ਇਹ ਤੇ ਆਮ ਜਿਹੀ ਗੱਲ ਹੈ ਕਿ ਮਿਹਨਤ ਜ਼ਰੂਰ ਕਰੋ ਤੇ ਬਾਕੀ ਕੁਦਰਤ ਤੇ ਛੱਡ ਦਿਓ। ਪਰਮਾਤਮਾ, ਜਿਹਨੂੰ ਆਪਾਂ ਕੁਦਰਤ ਪਰਮਾਤਮਾ ਕਹਿੰਦੇ ਆ, ਬਲਿਹਾਰੇ ਕੁਦਰਤ 'ਚ ਹੀ ਵਸਿਆ ਹੋਇਆ ਪਰਮਾਤਮਾ, ਤਾਂ ਉਹ ਸਹੀ ਹੋ ਜਾਏਗਾ। ਕੀ ਕਰਨਾ, ਅਚਾਰ ਲੈ ਕੇ ਲੰਗਰ ਚ ਅੱਜ ਤੁਸੀਂ ਦੇ ਸਕਦੇ ਹੋ ਜੇ ਕਿਤੇ, ਤਾਂ ਹੋਰ ਵੀ ਵਧੀਆ। ਕੱਲ ਵੀ ਆਪਾਂ ਤੁਹਾਨੂੰ ਦੱਸਿਆ ਸੀ ਨਕਸ਼ਤਰ ਮਿੱਤਰ ਨਹੀਂ ਹੈ, ਇਸ ਕਰਕੇ ਆਪਣੀ ਸਿਹਤ ਦਾ ਧਿਆਨ ਰੱਖੋ, ਸੈਰ ਕਰੋ, ਮਸਲਸ ਪ੍ਰੋਬਲਮ ਤੰਗ ਕਰੇਗੀ। ਲਿਓ ਜਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਲਈ ਸਿਤਾਰੇ ਬੁੱਧ ਦਾ ਨਕਸ਼ਤਰ ਮਿੱਤਰ ਹੈ। ਕਮਿਸ਼ਨ ਦਾ ਕੰਮ ਕਰਨ ਵਾਲਿਆਂ ਨੂੰ, ਵਾਣੀ ਦਾ ਸੰਬੰਧਿਤ ਕੰਮ ਕਰਨ ਵਾਲਿਆਂ ਦੇ ਸਿਤਾਰੇ ਬਿਲਕੁਲ ਅੱਛੇ ਜਾਣ ਵਾਲੇ ਆ। ਦਿਨ ਦੀ ਸ਼ੁਰੂਆਤ ਹੀ ਵਧੀਆ ਹੋਵੇਗੀ। ਭਾਵੇਂ ਸ਼ਨੀ ਦਾ ਨਕਸ਼ਤਰ ਮਿੱਤਰ ਨਹੀਂ ਹੈ, ਪਰ ਸ਼ਨੀ ਬਿਜ਼ਨਸ ਵਪਾਰ ਵਿੱਚ ਚੰਗਾ।
ਪ੍ਰਾਪਰਟੀ ਜਾਂ ਪੈਟਰੋਲੀਅਮ ਜਾਂ ਰੇਤਾ ਬਜਰੀ ਦਾ ਕੰਮ ਕਰਨ ਵਾਲਿਆਂ ਨੂੰ ਸ਼ਨੀ ਚੰਗਾ ਫਾਇਦਾ ਦੇ ਸਕਦਾ ਹੈ। ਤੇ ਉਹਦੇ ਲਈ ਤੁਸੀਂ ਕੀ ਕਰਨਾ ਹੈ, ਪਰਿਵਾਰ ਵਿੱਚ ਅਹ ਪਰਿਵਾਰ ਦੀ ਸਲਾਹ ਨਾਲ ਤਾਂ ਚੱਲਣਾ ਹੀ, ਪਰ ਰਸੋਈ 'ਚ ਬੈਠ ਕੇ ਇੱਕ ਟਾਈਮ ਖਾਣਾ ਜ਼ਰੂਰ ਖਾ ਲੈਣਾ। ਵਰਗੋ ਯਾਨੀ ਕੰਨਿਆ ਰਾਸ਼ੀ ਦੇ ਲਈ ਬੁੱਧ ਦਾ ਨਕਸ਼ਤਰ ਤੇ ਸ਼ਨੀ ਦਾ ਨਕਸ਼ਤਰ ਦੋਨੋਂ ਹੀ ਮਿੱਤਰ ਨੇ, ਦਿਨ ਅੱਛਾ ਜਾਏਗਾ, ਸਰਕਲ ਦਾ ਸਾਥ ਵੀ ਮਿਲੇਗਾ, ਬਿਜ਼ੀ ਰਹੋਗੇ। ਕੰਮਕਾਰ 'ਚ ਜੋ ਤੁਸੀਂ ਜਿਸ ਵੀ ਤਰੀਕੇ ਨਾਲ ਕੰਮ ਕਰ ਰਹੇ ਹੋ ਉਸ ਨਾਲ ਥੋੜ੍ਹੀ ਆਪਣੇ ਸੁਭਾਅ 'ਚ ਥੋੜ੍ਹੀ ਜਿਹੀ ਤੁਸੀਂ ਨਿਮਰਤਾ ਤੇ ਮਿਠਾਸ ਰੱਖ ਕੇ ਚੱਲਦੇ ਹੋ ਤਾਂ ਸਮਝੋ ਸਿਤਾਰੇ ਹੋਰ ਸ਼ੁਭ ਫਲ ਦੇ ਜਾਣਗੇ। ਨਾਲ ਤੁਸੀਂ ਇਹ ਵੀ ਧਿਆਨ ਰੱਖਣਾ ਕਿ ਗਾਂ ਨੂੰ ਰੋਟੀ ਅੱਜ ਪਾ ਦੇਣੀ ਹੈ। ਸ਼ਨੀ ਦਾ ਨਕਸ਼ਤਰ ਸ਼ੁਭ ਫਲ ਦੇ ਹੀ ਰਿਹਾ ਕੰਨਿਆ ਰਾਸ਼ੀ ਵਾਲਿਆਂ ਨੂੰ, ਕਿਉਂਕਿ ਪ੍ਰਾਪਰਟੀ ਬਣਾਉਣ ਲਈ ਸ਼ਨੀ ਉੱਚ ਦਾ ਸੱਤਵੇਂ ਸਥਾਨ 'ਚ ਬਣਿਆ ਹੋਇਆ, ਪ੍ਰਾਪਰਟੀ ਲਈ ਕੰਮ ਕਰ ਲਈ ਵਧੀਆ। ਬਸ ਥੋੜ੍ਹਾ ਜਿਹਾ ਨਜ਼ਰਾਂ ਤੋਂ ਬਚਣਾ ਤੁਸੀਂ। ਤੇ ਅੱਜ ਦੇ ਦਿਨ ਦਾ ਸ਼ੁਭ ਰੰਗ ਤੁਹਾਡਾ ਡਾਰਕ ਗ੍ਰੇ ਕਲਰ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਦੇ ਸਿਤਾਰਿਆਂ ਦੀ ਗੱਲ ਕਰੀਏ ਤਾਂ ਦੋਨੋਂ ਨਕਸ਼ਤਰ ਮਿੱਤਰ, ਤਾਂ ਦਿਨ ਵਧੀਆ। ਖਾਸ ਤੌਰ ਤੇ ਦੁਕਾਨਦਾਰੀ ਕਰਨ ਵਾਲੇ, ਕੱਪੜਾ ਬੁਟੀਕ ਤੇ ਪਰਫਿਊਮ ਹਨਾ, ਦੂਜੇ ਨੂੰ ਸਲਾਹ ਦੇਣਾ। ਸੂਰਜ ਬੁੱਧ ਦੂਜੇ ਆ, ਸੁਭਾਅ ਥੋੜ੍ਹਾ ਜਿਹਾ ਕਈ ਵਾਰੀ ਗੱਲਬਾਤ ਫਿਸਲ ਜਾਂਦੀ ਹੈ, ਪਰ ਕੰਮ ਕਾਰ ਦੀ ਸਥਿਤੀ ਤਕਰੀਬਨ ਤਕਰੀਬਨ ਠੀਕ ਰਹੇਗੀ। ਤਾਂ ਇਸ ਕਰਕੇ ਘਰ ਤੋਂ ਨਿਕਲਦੇ ਸਮੇਂ ਪਾਣੀ ਦਾ ਘੁੱਟ ਪੀ ਕੇ ਔਰ ਸ਼ੁੱਕਰ ਨੂੰ ਸ਼ੁਭ ਕਰਕੇ ਕੰਨਾਂ ਪਿੱਛੇ ਇਤਰ ਲਗਾ ਕੇ ਜਾਣ ਨਾਲ ਸਮਝੋ ਐਨਰਜੀ ਕੰਮ ਕਾਰ ਅੱਛਾ। ਅਗਲੀ ਰਾਸ਼ੀ ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਦੇ ਲਈ ਸਿਤਾਰੇ ਚੰਗੇ। ਤਕਰੀਬਨ ਦੇਖਿਆ ਜਾਵੇ ਤਾਂ ਸੂਰਜ ਬੁੱਧ ਤੇ ਮੰਗਲ ਚੰਦਰ ਲਗਨ ਵਿੱਚ ਹੀ ਨੇ ਤੇ ਸ਼ਨੀ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਜਿੱਦ ਕੇ ਅੜ ਕੇ ਅੱਜ ਵੀ ਕੋਈ ਕੰਮ ਨਹੀਂ ਕਰਨਾ, ਆਪਣੇ ਗੁੱਸੇ ਤੇ ਕੰਟਰੋਲ ਰੱਖਣਾ ਹੈ, ਭੈਣ ਭਾਈ ਨਾਲ ਸੰਬੰਧ ਅੱਛੇ ਰੱਖਣੇ ਆ, ਚਾਂਦੀ ਦੇ ਗਲਾਸ 'ਚ ਪਾਣੀ ਪੀਣਾ ਹੈ। ਤੇ ਸਭ ਤੋਂ ਜ਼ਰੂਰੀ ਤੁਸੀਂ ਅੱਜ ਕਿਉਂਕਿ ਸ਼ਨੀ ਦਾ ਨਕਸ਼ਤਰ ਹੈ, ਕੋਈ ਵੀ ਡੀਲ ਕਰਦੇ ਸਮੇਂ ਕਿਸੇ ਨਾ ਕਿਸੇ ਤਰ੍ਹਾਂ ਦਾ ਪ੍ਰੋਮਿਸ ਕਰਦੇ ਸਮੇਂ ਪਰਿਵਾਰ ਨੂੰ ਅਹਿਮੀਅਤ ਜ਼ਿਆਦਾ ਦੇਣੀ ਹੈ, ਉਹਨਾਂ ਦੀ ਸਲਾਹ ਨਾਲ ਹੀ ਚੱਲਣਾ। ਯਾਨੀ ਕੋਈ ਰਿਸ਼ਤਾ ਵੀ ਹੈ ਤੁਹਾਨੂੰ ਅੱਗੇ ਵਧਾਉਣਾ ਤਾਂ ਪਰਿਵਾਰ ਤੋਂ ਪੁੱਛ ਲਓ, ਗੱਲਬਾਤ ਕਰ ਲਓ, ਫਿਰ ਅੱਗੇ ਵਧੋ। ਸੈਜੀਟੇਰੀਅਸ ਧਨੂ ਰਾਸ਼ੀ ਦੇ ਸਿਤਾਰੇ ਵਿਦੇਸ਼ ਲਈ ਚੰਗੇ ਆ, ਕੰਮ ਕਾਰ ਲਈ ਚੰਗੇ ਆ ਤੇ ਦੇਖਿਆ ਜਾਵੇ ਤਾਂ ਸ਼ੁੱਕਰ ਦੀ ਸਥਿਤੀ ਅੱਛੀ ਹੈ, ਤਾਂ ਕਪੂਰ ਦੀ ਟਿੱਕੀ ਅੱਜ ਤੁਸੀਂ ਆਪਣੇ ਕੋਲ ਰੱਖ ਕੇ ਅਗਰ ਜਾਂਦੇ ਹੋ ਤਾਂ ਵਧੀਆ। ਸ਼ੇਅਰ ਮਾਰਕੀਟ ਵਿੱਚ ਜ਼ਿਆਦਾ ਪੈਸਾ ਨਹੀਂ ਲਗਾਉਣਾ ਚਾਹੀਦਾ, ਕਿਉਂਕਿ ਕੋਈ ਇੱਕ ਦੋ ਤਰ੍ਹਾਂ ਦੇ ਹੋਏ ਹੋਏ ਨੁਕਸਾਨ ਤੁਹਾਨੂੰ ਪਰੇਸ਼ਾਨ ਤੇ ਥੋੜੇ ਕਰ ਹੀ ਰਹੇ ਆ, ਹਨਾ। ਤੇ ਕੇਤੂ ਨੂੰ ਸ਼ੁਭ ਕਰਨ ਲਈ ਕਾਲੇ ਚਿੱਟੇ ਤਿਲ ਲੈ ਕੇ ਜਲ ਪ੍ਰਵਾਹ ਕਰ ਸਕਦੇ ਹੋ। ਕੈਪਰੀਕੌਰਨ ਮਕਰ ਰਾਸ਼ੀ। ਮਕਰ ਰਾਸ਼ੀ ਦੇ ਲਈ ਸਿਤਾਰੇ ਜੋ ਨੇ ਨਕਸ਼ਤਰ ਮਿੱਤਰ ਹੈ, ਤਾਂ ਇਸ ਕਰ ਕਰਕੇ ਦਿਨ ਵਧੀਆ, ਸਿਹਤ ਵੀ ਹੁਣ ਠੀਕ ਹੁੰਦੀ ਜਾਏਗੀ, ਬਿਜ਼ਨਸ ਦੀ ਡੀਲ ਵੀ ਅੱਛੀ ਹੋਏਗੀ, ਭੱਜ ਨੱਠ ਵੀ ਬਣੇਗੀ ਤੇ ਅੱਛੇ ਲੋਕਾਂ ਨਾਲ ਸੰਬੰਧ ਦਾ ਫਾਇਦਾ ਵੀ ਹੋ ਜਾਏਗਾ। ਕੋਈ ਜ਼ਿਆਦਾ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੈ, ਪਰ ਦਹੀਂ ਮਲ ਕੇ ਨਹਾਉਣਾ ਸ਼ੁੱਕਰ ਦੀ ਸ਼ੁਭਤਾ ਨੂੰ ਹੋਰ ਵਧਾਏਗਾ। ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਥੋੜੇ ਆਉਣ ਵਾਲੇ ਕੱਲ੍ਹ ਦੀ ਚਿੰਤਾ ਤੇ ਵਧੀ ਹੈ, ਅੱਛੇ ਲੋਕਾਂ ਨਾਲ ਸੰਬੰਧ ਵੀ ਵਧੇ ਆ, ਪਰ ਅਸਲ 'ਚ ਇਹ ਹੈ ਕਿ ਸਰਕਾਰੀ ਨੌਕਰੀ ਕਰਨ ਵਾਲਿਆਂ ਨੂੰ ਆਪਣੇ ਅਫਸਰਾਂ ਦੀ ਗਰਮੀ ਵਾਲੇ ਰੁੱਖ ਦਾ ਥੋੜਾ ਜਿਹਾ ਨੁਕਸਾਨ ਹੋ ਰਿਹਾ, ਤੇ ਇਸ ਕਰਕੇ ਨਰਮੀ ਵਾਲਾ ਰੁੱਖ ਰਵੇ, ਤੁਹਾਡੇ ਪ੍ਰਤੀ ਨਿਮਰਤਾ ਤੇ ਨਾਲ ਤੁਸੀਂ ਆਪਣੇ ਕੰਮ ਨੂੰ ਸਹੀ ਸਮੇਂ ਤੇ ਨਿਬੇੜਦੇ ਰਹੋ। ਤਾਂ ਇਹਦੇ ਲਈ ਤੁਸੀਂ ਰਾਹੂ ਨੂੰ ਸ਼ਾਂਤ ਕਰਨਾ ਹੈ ਤੇ ਕੀ ਕਰਨਾ ਤੁਸੀਂ ਸ਼ੁੱਕਰ ਤੇ ਸੂਰਜ ਨੂੰ ਸ਼ੁਭ ਕਰਨ ਦੇ ਲਈ ਕੀੜਿਆਂ ਨੂੰ ਸ਼ੱਕਰ ਆਟਾ ਪਾ ਸਕਦੇ ਹੋ ਤੁਸੀਂ ਤੇ ਧੁੱਪ 'ਚ ਸਿਰ ਢੱਕ ਕੇ ਜ਼ਰੂਰ ਰੱਖੋ। ਪਾਈਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲਈ ਜੋ ਸਿਤਾਰੇ ਨੇ ਜੀ, ਸਿਤਾਰਿਆਂ ਦੇ ਮੁਤਾਬਕ ਸ਼ਨੀ ਲਗਨ 'ਚ ਹੈ ਔਰ ਸ਼ੁੱਕਰ ਜੋ ਹੈ ਅੱਠਵੇਂ ਸਥਾਨ 'ਚ ਬਣਿਆ ਹੋਇਆ। ਸ਼ਨੀ ਦਾ ਹੀ ਨਕਸ਼ਤਰ ਹੈ। ਆਪਾਂ ਕਈ ਦਿਨਾਂ ਤੋਂ ਦੱਸ ਰਹੇ ਹਾਂ ਮੀਨ ਲਗਨ ਤੇ ਮੀਨ ਰਾਸ਼ੀ ਵਾਲਿਆਂ ਨੂੰ ਸਿਹਤ ਦਾ ਧਿਆਨ ਤੇ ਰੱਖਣਾ ਹੀ ਹੈ, ਨਜ਼ਰਾਂ ਤੋਂ ਬਚਣਾ ਹੈ ਤੇ ਦੂਸਰਾ ਜ਼ਰੂਰੀ ਹੈ ਕਿ ਕਰਜ਼ਾ ਲੈਣ ਤੋਂ ਥੋੜਾ ਗੁਰੇਜ਼ ਕਰੋ। ਕਰਜ਼ਾ ਵੱਧ ਜਾਏਗਾ ਕਿਉਂਕਿ ਖਰਚੇ ਵਾਧੂ ਵਧੇ ਹੋਏ ਆ ਤੁਹਾਡੇ, ਇਨਕਮ ਤੇ ਖਰਚੇ ਬਰਾਬਰ ਹੀ ਚੱਲਦੇ ਪਏ ਆ, ਜਿਸ ਕਰਕੇ ਤੁਸੀਂ ਥੋੜੇ ਜਿਹੇ ਪਰੇਸ਼ਾਨ ਹੋਏ ਆਪਣੇ ਖਰਚਿਆਂ ਨੂੰ ਲੈ ਕੇ। ਸ਼ਹਿਦ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰੋ। ਕਾਲਾ ਰੰਗ ਅੱਜ ਬਿਲਕੁਲ ਵੀ ਨਾ ਪਾਓ। ਇੱਕ ਤੇ ਸ਼ਨੀ ਤੇ ਬੁੱਧ ਦਾ ਨਕਸ਼ਤਰ ਹੈ, ਉਸ ਤੋਂ ਬਾਅਦ ਐਵੇਂ ਹੀ ਨੁਕਸਾਨ ਹੋ ਜਾਏਗਾ ਤੁਹਾਡਾ। ਨੁਕਸਾਨ ਦਾ ਮਤਲਬ ਹੈ ਕਿ ਢੀਠ ਜੇ ਬਣ ਜਾਓਗੇ, ਨਾ ਘਰਦਿਆਂ ਦੀ ਸੁਣਨੀ ਆਵਾਜ਼ ਦਾ। ਤੇ ਦੂਜੀ ਗੱਲ ਸਭ ਤੋਂ ਜ਼ਰੂਰੀ, ਮੋਬਾਈਲ ਦੀ ਵਰਤੋਂ ਘੱਟ ਕਰੋ, ਥੋੜੀ ਜਿਹੀ ਘੱਟ ਬੈਠੋ, ਨਹੀਂ ਤਾਂ ਸਿਰ ਦਰਦ ਤੇ ਅੱਖਾਂ ਦੀ ਪ੍ਰੋਬਲਮ ਵੀ ਤੰਗ ਕਰ ਸਕਦੀ ਆ। ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰੋ, ਵਧੀਆ ਰਹੇਗਾ। ਹਾਂਜੀ, ਇਹ ਸੀ ਸ਼ੁਭ ਸਿਤਾਰੇ ਜਾਂ ਐਸਟ੍ਰੋਲੋਜੀ ਵਿਦ ਲੌਜਿਕ। ਲੌਜਿਕ ਹਰ ਚੀਜ਼ ਦਾ ਹੈ, ਤਰਕ ਹਰ ਚੀਜ਼ ਦਾ ਹੈ ਤੇ ਤਰਕ ਤੇ ਸਿਰ ਪੈਰ ਤੋਂ ਬਿਨਾਂ ਤੁਸੀਂ ਕਿਸੇ ਨੂੰ ਜ਼ਿਆਦਾ ਦੇਰ ਤੱਕ ਬੇਵਕੂਫ ਨਹੀਂ ਬਣਾ ਸਕਦੇ। ਤਾਂ ਜ਼ਰੂਰੀ ਹੈ ਕਿ ਤਰਕ ਨਾਲ ਗੱਲ ਕਰਨੀ। ਇਸੇ ਤਰ੍ਹਾਂ ਨਾਲ ਵਾਸਤੂ ਟਿਪ ਜੋ ਕਿ ਲਿਖੇ ਹੋਏ ਆ, ਜੋ ਪਰਖੇ ਹੋਏ ਆ, ਇਸ ਤਰ੍ਹਾਂ ਨਾਲ ਹੁੰਦਾ ਵੀ ਹੈ। ਕੀ ਹੁੰਦਾ ਹੈ? ਕਹਿੰਦੇ ਆ ਸਾਊਥ ਵੈਸਟ ਦਿਸ਼ਾ ਦੇ ਵਿੱਚ, ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਅਗਰ ਸਾਊਥ ਵੈਸਟ ਦਿਸ਼ਾ 'ਚ ਪਰੇਸ਼ਾਨ ਪਾਣੀ ਹੋਵੇ, ਸੌਰੀ, ਅਗਰ ਸਾਊਥ ਵੈਸਟ ਦਿਸ਼ਾ 'ਚ ਪਾਣੀ ਹੋਵੇ ਤਾਂ ਅਨਬੈਲੈਂਸ ਸਥਿਤੀਆਂ ਰਹਿੰਦੀਆਂ ਨੇ ਤੇ ਮਾਨਸਿਕ ਤੌਰ ਤੇ ਬਿਮਾਰੀ ਕਿਸੇ ਨਾ ਕਿਸੇ ਤਰ੍ਹਾਂ ਚੱਲਦੀ ਰਹਿੰਦੀ ਹੈ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਸਾਊਥ ਵੈਸਟ ਦਿਸ਼ਾ ਦੇ ਵਿੱਚ ਅਗਰ ਕੀ ਹੋਵੇ, ਅਗਰ ਸਾਊਥ ਵੈਸਟ ਦਿਸ਼ਾ ਦੇ ਵਿੱਚ ਤਕਰੀਬਨ ਦੇਖਿਆ ਜਾਵੇ ਤਾਂ ਅਗਰ ਕਾਲਾ ਰੰਗ ਆ ਗਿਆ ਸਮਝੋ, ਹਨਾ, ਜੇ ਕਾਲਾ ਰੰਗ ਸਾਊਥ ਵੈਸਟ ਦਿਸ਼ਾ 'ਚ ਪਿਆ ਹੋਵੇ ਤਾਂ ਤਕਰੀਬਨ ਘਰ ਪਰਿਵਾਰ ਵਿੱਚ ਕਿਸੇ ਨਾ ਕਿਸੇ ਨੂੰ ਕੋਈ ਲੰਬੀ ਬਿਮਾਰੀ। ਕਈ ਵਾਰੀ ਅਸੀਂ ਕੀ ਕਰਦੇ ਹਾਂ, ਜਿੱਦਾਂ ਅੱਜ ਕੱਲ੍ਹ ਬੜਾ ਰਿਵਾਜ ਹੈ ਜੀ ਬਲੈਕ ਕਲਰ ਦਾ ਪੱਥਰ ਲਵਾ ਲੈਂਦੇ ਹਾਂ, ਨਾ ਤੇ ਰਸੋਈ 'ਚ ਤੇ ਨਾ ਹੀ ਸਾਊਥ ਵੈਸਟ ਦਿਸ਼ਾ 'ਚ ਕਾਲੇ ਰੰਗ ਦਾ ਜਾਂ ਡਾਰਕ ਗ੍ਰੇ ਕਲਰ ਦਾ ਪੱਥਰ ਬਿਲਕੁਲ ਨਹੀਂ ਲਗਾਉਣਾ ਚਾਹੀਦਾ। ਸਾਊਥ ਵੈਸਟ ਦਿਸ਼ਾ ਬਲੈਕ ਤੇ ਗ੍ਰੇ ਕਲਰ ਦਾ ਪੱਥਰ ਜਾਂ ਬਲੈਕ ਕਲਰ ਜਾਂ ਗ੍ਰੇ ਕਲਰ ਦੇ ਕੋਈ, ਕਈ ਵਾਰੀ ਅਸੀਂ ਜਿੱਦਾਂ ਅੱਜ ਕੱਲ੍ਹ ਗ੍ਰੇ ਕਲਰ ਆਮ ਹੀ ਚੱਲਦਾ, ਵਧੀਆ ਵੀ ਲੱਗਦਾ ਹੈ ਨਾ, ਤੇ ਤੁਸੀਂ ਚਾਦਰਾਂ ਵਗੈਰਾ ਵਿਛਾ ਦਿੰਦੇ ਆ। ਤਾਂ ਕੋਸ਼ਿਸ਼ ਕਰੋ ਸਾਊਥ ਵੈਸਟ ਦਿਸ਼ਾ ਦੇ ਵਿੱਚ, ਕਿਉਂਕਿ ਮਾਸਟਰ ਬੈੱਡਰੂਮ ਬਣਾਉਣਾ ਬੜਾ ਸ਼ੁਭ ਹੁੰਦਾ ਹੈ, ਤਾਂ ਉਸ ਜਗ੍ਹਾ ਤੇ light cream colour, yellow colour ਕਰਵਾਇਆ ਵੀ ਜਾਵੇ ਤੇ ਉਸ ਨਾਲ ਸੰਬੰਧਿਤ ਵਸਤੂਆਂ ਹੀ ਉੱਥੇ ਰੱਖੀਆਂ ਜਾਣ। ਠੀਕ ਹੈ, ਸਮਾਂ ਇਜਾਜ਼ਤ ਦਾ, ਆਪ ਸਭ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।